ਫਾਸਟ ਰਿਕਵਰੀ ਦੇ ਨਾਲ ਮਰੀਜ਼ ਘਰ ਚਲਾ ਜਾਏਗਾ ਤੇ ਉਹ ਆਪਣੇ ਕੰਮ ਤੇ ਉਹਨੂੰ ਜਾਣ ਦੀ ਜਿਹੜੀ ਕਪੈਸਿਟੀ ਹੈ, ਉਹ ਵੱਧ ਜਾਏਗੀ। ਜਿਹੜੇ ਇੰਸਟਰੂਮੈਂਟ ਹੈ, ਉਹ ਕੰਟਰੋਲ ਇੱਥੇ ਮੇਰੇ ਕੋਲੇ ਹੈ, ਇੱਥੇ ਮੈਨੂੰ ਫੋਟੋ ਆਣੀ ਹੈ ਸਾਰੀ। ਇਸ ਲਈ ਮਰੀਜ਼ ਨੂੰ ਡਰਨ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਇਕੱਲੇ ਰੋਬੋਟਿਕ ਨੇ ਹੀ ਕੰਮ ਕਰਨਾ। ਕੈਂਸਰ ਵੀ ਖਤਮ ਹੋ ਗਿਆ ਤੇ ਕਿਡਨੀ ਵੀ ਰਿਪੇਅਰ ਹੋ ਗਈ, ਉਹ ਵੀ ਬਚ ਗਈ। ਇਹ ਇਹਦੇ ਸਾਰੇ ਫਾਇਦੇ। ਜਿਹੜੇ ਆਪਰੇਸ਼ਨ ਅਸੀਂ ਹੱਥਾਂ ਦੇ ਨਾਲ ਕਰਨੇ ਸਾਨੂੰ ਮੁਸ਼ਕਲ ਹੁੰਦੇ ਆ, ਡਿਫਿਕਲਟ ਹੁੰਦੇ ਆ, ਕੰਪਲੈਕਸ ਆਪਰੇਸ਼ਨ ਕਹਿੰਦੇ ਆ, ਉਹ ਰੋਬੋਟਿਕ ਰਾਹੀਂ ਬੜੇ ਆਸਾਨ ਹੋ ਜਾਂਦੇ।
ਸਾਡੇ ਨਾਲ ਮੌਜੂਦ ਨੇ ਡਾਕਟਰ ਔਲਖ ਸਾਹਿਬ, ਜਿਨ੍ਹਾਂ ਦੇ ਕੋਲ ਇੱਕ ਰੋਬੋਟਿਕਸ ਮਸ਼ੀਨਾਂ ਲੈ ਕੇ ਆਏ ਨੇ, ਜੋ ਕਿ ਪਹਿਲੇ ਆਪਰੇਸ਼ਨ ਨਾਲੋਂ ਬੈਟਰ ਰਿਜ਼ਲਟ ਦਿੰਦੀਆਂ ਨੇ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਮਸ਼ੀਨਾਂ ਦੇ ਬਾਰੇ?
ਮੈਂ doctor Baldev Singh Aulakh, urologist and transplant surgeon, ਇਕਾਈ ਹਸਪਤਾਲ ਤੋਂ ਗੱਲ ਕਰ ਰਿਹਾ। ਇਕਾਈ ਹਸਪਤਾਲ ਅੱਜ ਬੜੀ ਪ੍ਰਾਊਡਲੀ ਅਨਾਉਂਸ ਕਰਦਾ ਹੈ ਕਿ ਅਸੀਂ FDA approved, UK ਤੋਂ ਇੰਪੋਰਟਡ, ਨਾਰਥ ਇੰਡੀਆ ਦੇ ਵਿੱਚ ਇਹ ਰੋਬੋਟਿਕ ਸਿਸਟਮ ਹੈ ਜਿਹੜਾ ਲਿਆਂਦਾ, ਜਿਹੜਾ one of the most advanced ਹੈਗਾ। ਇਹਦੇ ਜ਼ਰੀਏ ਕਿਡਨੀ ਕੈਂਸਰ ਦੇ, ਪ੍ਰੋਸਟੇਟ ਕੈਂਸਰ ਦੇ, ਕਿਡਨੀ ਦੀਆਂ ਬਲੌਕੇਜ ਜਾਂ ਕਿਡਨੀ ਟ੍ਰਾਂਸਪਲਾਂਟ, ਬੱਚੇ ਦੀਆਂ ਸਰਜਰੀਆਂ, ਗਾਇਨੀ ਦੀਆਂ ਸਰਜਰੀਆਂ, ਬੱਚੇਦਾਨੀ ਦੀਆਂ ਰਸੌਲੀਆਂ, ਅੰਡਕੋਸ਼ ਦੀਆਂ ਬਿਮਾਰੀਆਂ ਜਾਂ ਆਪਣੇ ਜਨਰਲ ਸਰਜਰੀ, ਪਿੱਤੇ ਦੀਆਂ ਪੱਥਰੀਆਂ, ਹਰਨੀਆਂ, ਮੋਟਾਪੇ ਨੂੰ ਘਟਾਉਣਾ, ਅੰਤੜੀਆਂ ਦੇ ਕੈਂਸਰ, ਇਸ ਤਰ੍ਹਾਂ ਦੇ ਬੜੀਆਂ ਬਿਮਾਰੀਆਂ ਜਿਹੜੀਆਂ ਕਿ ਇਹਦੇ ਜ਼ਰੀਏ ਬੜੇ ਹੀ ਬਰੀਕੀ ਦੇ ਨਾਲ, ਸ਼ੁੱਧਤਾ ਦੇ ਨਾਲ, ਸਟੀਕਤਾ ਦੇ ਨਾਲ, ਘੱਟ ਪੇਨ ਦੇ ਨਾਲ, ਖੂਨ ਦਾ ਬਹਿਰਾਅ ਬਿਲਕੁਲ ਨਹੀਂ ਹੈ, ਫਾਸਟ ਰਿਕਵਰੀ ਦੇ ਨਾਲ ਮਰੀਜ਼ ਘਰ ਚਲਾ ਜਾਏਗਾ ਤੇ ਉਹ ਆਪਣੇ ਕੰਮ ਤੇ ਉਹਨੂੰ ਜਾਣ ਦੀ ਜਿਹੜੀ ਕਪੈਸਿਟੀ ਹੈ, ਉਹ ਵੱਧ ਜਾਏਗੀ। ਤਾਂ ਉਹਦੇ ਜਿਹੜੇ ਇਹ ਲੌਂਗ ਟਰਮ ਦੀ ਰਿਕਵਰੀ ਹੈ ਤੇ ਰਿਜ਼ਲਟ ਹੈ, ਬਹੁਤ ਅੱਛੇ ਆਣਗੇ, ਜਿਹੜਾ ਕਿ ਦੁਨੀਆ ਭਰ ਦੇ ਵਿੱਚ ਵਨ ਆਫ the best, ਦੁਨੀਆ ਭਰ ਦੇ ਵਿੱਚ ਸਭ ਤੋਂ ਵਧੀਆ ਰਿਜ਼ਲਟ ਇਸ ਸਰਜਰੀ ਦੇ ਨਾਲ ਮਿਲਣਗੇ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਮੋਟਾਪਾ ਵੀ ਜ਼ਿਆਦਾ ਹਰ ਪਰਸਨ ਦੇ ਵਿੱਚ ਆ ਰਿਹਾ ਹੈਗਾ, ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਸੀਗਾ, ਮੋਟਾਪੇ ਦੇ ਵਿੱਚ ਵੀ ਇਹ ਸਰਜਰੀ ਕਰਨ ਵਿੱਚ ਹੈਲਪਫੁਲ ਨੇ?
ਬਿਲਕੁਲ ਜੀ, ਇਹ ਬੈਰੀਐਟ੍ਰਿਕ ਸਰਜਰੀ ਦੇ ਵਿੱਚ ਵੀ ਇਹ ਰੋਬੋਟਿਕ ਅਸਿਸਟਡ ਸਰਜਰੀ ਜਿਹੜੀ ਉਹ ਇੱਕ ਬਹੁਤ ਲਾਹੇਵੰਦ ਹੋਏਗੀ ਮਰੀਜ਼ਾਂ ਨੂੰ।
ਜਿਸ ਤਰ੍ਹਾਂ ਕਿ ਆਪਾਂ ਇੱਕ ਮੈਨੂਅਲੀ ਆਪਰੇਸ਼ਨ ਕਰਦੇ, ਮੈਨੂਅਲੀ ਆਪਰੇਸ਼ਨ ਔਰ ਇਹਨਾਂ ਮਸ਼ੀਨਾਂ ਦੇ ਆਪਰੇਸ਼ਨ ਦੇ ਕੰਪੈਰੀਜ਼ਨ ਕਿੰਨਾ ਟਾਈਮ ਲੱਗਦਾ ਹੈ?
ਦੇਖੋ, ਕੋਈ ਵੀ ਆਪਰੇਸ਼ਨ ਹੈ, ਉਹਨੂੰ ਕੰਟਰੋਲ ਤਾਂ ਸਰਜਨ ਯੂਰੋਲੋਜਿਸਟ ਨੇ ਕਰਨਾ ਹੈ। ਜੇ ਮੈਨੂਅਲੀ ਕਰਨਾ, ਤੁਹਾਨੂੰ ਚੀਰਾ ਲਾਣਾ ਪਏਗਾ ਪੇਟ ਦੇ ਅੰਦਰ ਵੜਨ ਵਾਸਤੇ, ਤਾਂ ਉਨੀ ਉਹਦੀ ਰਿਕਵਰੀ ਜਿਹੜੀ ਪੇਸ਼ੈਂਟ ਦੀ ਹੈ ਉਹ ਲੇਟ ਹੋਏਗੀ, ਦਰਦ ਜ਼ਿਆਦਾ ਹੋਏਗੀ, ਖੂਨ ਦਾ ਨਿਕਲਣਾ ਜ਼ਿਆਦਾ ਹੋਏਗਾ। ਇਹਦੇ 'ਚ ਕਿਉਂਕਿ ਬਹੁਤ ਬਰੀਕ ਇਹਦੇ ਇੰਸਟਰੂਮੈਂਟ ਹੈ ਜਿਹੜੇ ਪੇਟ ਚਲੇ ਜਾਂਦੇ ਤੇ ਕੰਟਰੋਲ ਸਰਜਨ ਦੇ ਹੱਥ 'ਚ ਹੈ, ਇਸ ਕਰਕੇ ਮੈਂ ਦੱਸਿਆ ਕਿ ਉਹਦੀ ਰਿਕਵਰੀ ਬੜੀ ਫਾਸਟ ਹੈ, ਖੂਨ ਦਾ ਲਾਸ ਹੀ ਨਹੀਂ ਹੈ, ਉਹਨੂੰ ਕੋਈ ਦਰਦ ਹੀ ਨਹੀਂ ਹੈ, ਪੇਸ਼ੈਂਟ ਦੀ ਆਪਣੀ ਕੰਮ ਕਰਨ ਦੀ ਕਪੈਸਿਟੀ ਵੱਧ ਜਾਂਦੀ ਹੈ।
ਓਕੇ, ਆਹ ਜਿਹੜੀਆਂ ਆਰਮਸ ਨੇ, ਇਹਨਾਂ ਦੇ ਬਾਰੇ ਕੁਝ ਦੱਸਣਾ ਚਾਹੋਗੇ ਤੁਸੀਂ?
ਇਹਨੂੰ ਅਸੀਂ ਜਦੋਂ ਵੀ ਕਿਸੇ ਮੋਡ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਸਾਨੂੰ ਇਹਨੂੰ ਜਗਾਉਣਾ ਪੈਂਦਾ ਹੈ, ਤਾਂ ਇਹਨੂੰ ਐਡਜਸਟ ਕਰਨਾ ਪੈਂਦਾ ਕਿ ਅਸੀਂ ਕਿੱਥੇ ਉਹ ਪੇਸ਼ੈਂਟ ਦੇ ਐਡਜਸਟ ਕਰਨਾ ਹੈਗਾ। ਪਰ ਜਦੋਂ ਅਸੀਂ ਇਹਨੂੰ ਨਹੀਂ ਕੰਟਰੋਲ, ਇਹਦੇ ਅੱਗੇ ਇੰਸਟਰੂਮੈਂਟ ਫਿੱਟ ਹੁੰਦੇ ਆ ਜਿਹੜੇ ਮੈਂ ਆਪਣੀ ਵੀਡੀਓ 'ਚ ਦਿਖਾਏ ਸੀਗੇ। ਸੋ ਉਹ ਬਰੀਕ ਇੰਸਟਰੂਮੈਂਟ ਜਿਹੜਾ ਪੇਟ ਜਾਂਦਾ, ਕੰਟਰੋਲ ਇਹਦਾ ਕੰਸੋਲ ਦੇ ਉੱਤੇ ਆ, ਉਹ ਮੈਂ ਬੈਠ ਕੇ ਦਿਖਾਵਾਂਗਾ। ਜਦੋਂ ਅਸੀਂ ਇਹਨੂੰ ਨਹੀਂ ਵਰਤਦੇ, ਅਸੀਂ ਇਹਨੂੰ ਸਲੀਪਿੰਗ ਮੋਡ ਦੇ ਵਿੱਚ ਇਸ ਤਰ੍ਹਾਂ ਲੈ ਆਉਂਦੇ ਹਾਂ ਤਾਂ ਕਿ ਆਪਣਾ ਆਰਾਮ ਦੇ ਨਾਲ ਸਲੀਪਿੰਗ ਮੋਡ ਦੇ ਵਿੱਚ ਇਹ ਰੋਬੋਟਿਕ ਆਰਮ ਜਿਹੜੀ ਹੈ ਇਹਨੂੰ ਸਰਜੀਕਲ ਯੂਨਿਟ ਕਹਿੰਦੇ ਹਾਂ ਅਸੀਂ ਵੈਸੇ, ਆਮ ਕੱਲੀ ਨਹੀਂ, it is a surgical unit. ਇਹ ਸਾਰੇ ਸਰਜੀਕਲ ਯੂਨਿਟਸ ਨੇ, ਹਰ ਆਪਣਾ ਯੂਨਿਟ ਹੈ ਇੱਕ। ਤਾਂ ਇਹਨਾਂ ਦਾ ਸਾਰਾ ਕੰਟਰੋਲ ਜਿਹੜਾ ਹੈਗਾ ਉਹ ਮੇਰੇ ਕੋਲੇ ਇੱਥੇ ਮੇਰੇ ਹੱਥ ਦੇ ਵਿੱਚ ਹੈ। ਇਸ ਹੱਥ ਦੇ ਜਿੱਦਾਂ ਮੂਵਮੈਂਟ ਹੋਏਗੀ, ਉੱਦਾਂ ਅੰਦਰ ਇਨਸਟਰੂਮੈਂਟ ਦੀ ਮੂਵਮੈਂਟ ਹੋਏਗੀ। ਇਹਨੂੰ ਮੈਂ ਇਸ ਤਰੀਕੇ ਦੇ ਵੀ ਘੁਮਾ ਸਕਦਾ ਇਨਸਟਰੂਮੈਂਟ ਨੂੰ, ਇਹਨੂੰ ਮੈਂ ਇੱਦਾਂ ਵੀ ਘੁਮਾ ਸਕਦਾ ਇਨਸਟਰੂਮੈਂਟ ਨੂੰ, ਔਰ ਇਹਨੂੰ ਮੈਂ ਇੱਦਾਂ ਵੀ ਘੁਮਾ ਸਕਦਾ। ਮਤਲਬ 820 ਡਿਗਰੀ ਤੱਕ ਤੁਸੀਂ ਉਹ ਇਨਸਟਰੂਮੈਂਟ ਨੂੰ ਘੁਮਾ ਸਕਦੇ ਹੋ। ਉਹਨੂੰ ਮੈਂ ਸਾਰੀਆਂ ਮੂਵਮੈਂਟ ਘੁਮਾ ਕੇ ਇੱਦਾਂ ਕੰਬੀਨੇਸ਼ਨ ਵੀ ਕਰ ਸਕਦਾ। ਇਹ ਇਸ ਕਰਕੇ ਇਹ ਬਹੁਤ ਐਡਵਾਂਟੇਜ ਹੈ। ਇਸੇ ਤਰ੍ਹਾਂ ਇਹ ਦੋਨੋਂ ਇਨਸਟਰੂਮੈਂਟ ਮੇਰੇ ਹੱਥ 'ਚ ਨੇ, ਜਿਹੜੇ ਕਿ ਆਪਾਂ ਅੰਦਰਲੇ ਬਾਡੀ ਦੇ ਅੰਦਰ ਜਿਹੜੇ ਇਨਸਟਰੂਮੈਂਟ ਆ, ਉਹ ਕੰਟਰੋਲ ਇੱਥੇ ਮੇਰੇ ਕੋਲੇ ਹੈ। ਇੱਥੇ ਮੈਨੂੰ ਫੋਟੋ ਆਣੀ ਹੈ ਸਾਰੀ। ਇਸ ਲਈ ਮਰੀਜ਼ ਨੂੰ ਡਰਨ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਇਕੱਲੇ ਰੋਬੋਟਿਕ ਨੇ ਕੰਮ ਕਰਨਾ, ਕਰਨਾ ਸਰਜਨ ਨੇ ਹੈ। ਸਾਰਾ ਕੰਟਰੋਲ ਮੇਰੇ ਕੋਲੇ ਹੈ। ਉਹ ਐਕੂਰੇਸੀ ਹੈ, ਪ੍ਰਸੀਜਨ ਹੈ, ਬਲੱਡ ਲਾਸ ਨਹੀਂ ਹੈ, ਪੇਸ਼ੈਂਟ ਦੀ ਰਿਕਵਰੀ ਫਾਸਟ ਹੈ, ਉਹ ਸਾਰੇ ਫਾਇਦੇ ਹੈ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਸੀਗਾ ਵੀ ਕਿ ਕਿਸੇ ਜਗ੍ਹਾ ਤੇ ਆਪਰੇਸ਼ਨ ਦੇ ਦੌਰਾਨ ਹੱਥ ਨਹੀਂ ਜਾ ਸਕਦਾ ਹੈਗਾ।
ਉੱਥੇ ਇਹਦੇ ਬਰੀਕ ਇਨਸਟਰੂਮੈਂਟ ਜਾ ਸਕਦੇ ਆ। ਔਰ ਇਨਸਟਰੂਮੈਂਟ ਕਿੱਦਾਂ ਜਾਣੇ ਆ, ਉਹ ਸਾਰੀ ਮੈਨੂੰ ਇੱਥੇ ਫੋਟੋ ਦਿਖ ਜਾਣੀ ਹੈ, ਔਰ ਉਹ ਫੋਟੋ ਦਾ ਸਾਰਾ ਕੰਟਰੋਲ ਮੇਰੇ ਕੋਲੇ ਹੈ ਕਿ ਇਨਸਟਰੂਮੈਂਟ ਦੀ ਡਾਇਰੈਕਸ਼ਨ ਕਿੱਧਰ ਨੂੰ ਜਾਣੀ ਹੈ, ਕਿੱਧਰ ਨੂੰ ਇਨਸਟਰੂਮੈਂਟ ਜਾਣਾ ਹੈ, ਉਹ ਸਾਰਾ ਮੇਰੇ ਹੱਥ ਦੇ ਵਿੱਚ ਹੈ। ਤਾਂ ਮੈਂ ਐਗਜ਼ੈਕਟ ਜਿੱਥੇ ਆਪਰੇਸ਼ਨ ਕਰਨਾ, ਇਨਸਟਰੂਮੈਂਟ ਉੱਥੇ ਹੀ ਜਾਏਗਾ, ਉੱਥੇ ਹੀ ਕਟਿੰਗ ਹੋਏਗੀ, ਉੱਥੇ ਹੀ ਉਹਦੀ ਸੂਚਰਿੰਗ ਹੋਏਗੀ, ਉੱਥੇ ਹੀ ਉਹਦੇ ਟਾਂਕੇ ਲੱਗਣਗੇ। ਇਸ ਕਰਕੇ ਇਹ ਬਹੁਤ ਜ਼ਿਆਦਾ ਐਕੂਰੇਸੀ ਹੈ।
ਇਹ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਯੂਨਿਟ ਲੈ ਕੇ ਆਏ ਹੋ, ਕੀ ਇਸ ਦੀ ਰਿਕੁਆਇਰਮੈਂਟ ਸੀਗੀ ਜਾਂ ਤੁਸੀਂ ਪੇਸ਼ੈਂਟ ਨੂੰ ਬੈਟਰ ਟੂ ਬੈਟਰ ਜਿਹੜਾ ਰਿਜ਼ਲਟ ਦੇਣ ਵਾਸਤੇ, ਬੈਟਰ ਟੂ ਬੈਟਰ ਸਰਵਿਸ ਦੇਣ ਵਾਸਤੇ ਤੁਸੀਂ ਇਸ ਤਰ੍ਹਾਂ ਦੀ ਮਸ਼ੀਨਰੀ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਦਿੱਤੀ ਹੈ ਤੁਸੀਂ?
ਬਿਲਕੁਲ, ਦੋਨੋਂ ਗੱਲਾਂ ਹੈ ਕਿ ਮਰੀਜ਼ਾਂ ਨੂੰ ਲੋੜ ਵੀ ਸੀਗੀ। ਕਈ ਮਰੀਜ਼ਾਂ ਜਿਨ੍ਹਾਂ ਦੀ ਅਵੇਅਰਨੈਸ ਸੀ, ਉਹ ਪੁੱਛਦੇ ਸੀ, "ਡਾਕਟਰ ਸਾਹਿਬ, ਰੋਬੋਟਿਕ ਸਰਜਰੀ ਕਰੋਗੇ?" ਤੇ ਦੂਸਰਾ, ਹਸਪਤਾਲ ਨੂੰ ਵਧੀਆ ਸਰਵਿਸ ਦੇਣ ਵਾਸਤੇ, ਤਾਂ ਕਿ ਮਰੀਜ਼ਾਂ ਨੂੰ ਬੈਸਟ ਸਰਵਿਸ ਮਿਲੇ ਦੁਨੀਆ ਭਰ ਦੀ, ਵਿਸ਼ਵ ਪੱਧਰੀ ਸਰਵਿਸ ਦੇਣ ਵਾਸਤੇ ਹਸਪਤਾਲ ਦਾ ਵੀ ਇੱਕ ਥਿੰਕਿੰਗ ਸੀਗੀ, ਹਸਪਤਾਲ ਦਾ ਇੱਕ ਆਈਡੀਆ ਸੀ, ਹਸਪਤਾਲ ਦੀ ਇੱਕ ਵਚਨਬੱਧਤਾ ਸੀਗੀ। ਇਸ ਕਰਕੇ ਦੋਨਾਂ ਗੱਲਾਂ ਕਰਕੇ ਇਹ ਰੋਬੋਟਿਕ ਸਿਸਟਮ ਲਿਆਂਦਾ ਗਿਆ। ਹੁਣ ਹਸਪਤਾਲ ਵੀ ਆਪਣਾ ਕਹਿ ਸਕੇਗਾ ਕਿ ਅਸੀਂ ਸਭ ਤੋਂ ਵਧੀਆ ਇਲਾਜ ਕਰਦੇ ਹਾਂ, ਤੇ ਮਰੀਜ਼ ਨੂੰ ਵੀ ਇੱਕ ਬੈਨੀਫਿਟ ਮਿਲੇਗਾ ਕਿ ਉਹ ਸਭ ਤੋਂ ਵਧੀਆ ਇਲਾਜ ਕਰਾਏਗਾ।
ਕੀ ਇਹ ਨਾਰਥ ਇੰਡੀਆ ਦੀ ਫਸਟ ਮਸ਼ੀਨਰੀ ਹੈਗੀ ਹੈ?
ਜਿਹੜਾ FDA approved, UK ਤੋਂ ਇੰਪੋਰਟਡ ਇਹ ਫਸਟ ਸਿਸਟਮ ਹੈ ਜਿਹੜਾ ਕਿ ਅਸੀਂ ਪੰਜਾਬ ਦੇ ਵਿੱਚ ਲਾਇਆ ਹੈਗਾ, ਤੇ ਪੰਜਾਬ ਪ੍ਰਾਊਡਲੀ ਅਨਾਉਂਸ ਇੱਕ ਅਗਲਾ ਕਦਮ ਹੈ ਵਿਸ਼ਵ ਪੱਧਰੀ ਸਰਵਿਸ ਦੇਣ ਵਾਸਤੇ ਪੰਜਾਬ ਦਾ।
ਹੁਣ ਤੱਕ ਕਿੰਨੇ ਪੇਸ਼ੈਂਟ ਦੀ ਤੁਸੀਂ?
ਇਹਨੂੰ ਲਿਆਂਦਾ ਹੀ ਇੱਕ ਹਫ਼ਤੇ ਅਸੀਂ ਕਮਿਸ਼ਨ ਕੀਤੇ ਨੂੰ ਹੋਇਆ, ਆਏ ਨੂੰ ਤਾਂ ਕਾਫੀ ਦਿਨ ਹੋ ਗਏ, ਕਮਿਸ਼ਨ ਹੋਏ ਨੂੰ ਇੱਕ ਹਫ਼ਤਾ ਆਇਆ। ਹੁਣ ਤੱਕ ਅਸੀਂ ਦੋ ਕਿਡਨੀ ਦੇ ਕੈਂਸਰ ਤੇ ਇੱਕ ਕਿਡਨੀ ਬਲੌਕੇਜ ਦਾ ਆਪਰੇਸ਼ਨ ਕਰ ਚੁੱਕੇ ਹਾਂ, ਤੇ ਹੌਲੀ ਹੌਲੀ ਹੁਣ ਨੰਬਰ ਆਫ ਆਪਰੇਸ਼ਨ ਵੱਧਦੀ ਜਾਏਗੀ।
ਇਸ ਆਪਰੇਸ਼ਨ ਦੇ ਨਾਲ ਜਿਹੜਾ ਪੇਸ਼ੈਂਟ ਹੈਗਾ, ਉਹ ਕਿੰਨੇ ਚਿਰ ਤੱਕ ਤੁਰਨ ਫਿਰਨ ਜਾਂ ਆਪਣੇ ਨਾਰਮਲ ਕੰਮ ਕਰਨ ਦੇ ਲਾਇਕ ਬਣ
ਇਸ ਆਪਰੇਸ਼ਨ ਤੋਂ ਬਾਅਦ ਤੁਰਨਾ ਫਿਰਨਾ ਤਾਂ ਉਹਦਾ ਨਾਰਮਲ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ, ਜਦੋਂ ਬੇਹੋਸ਼ੀ ਦੀ ਆਪਣੀ ਦਵਾਈਆਂ ਚੋਂ ਬਾਹਰ ਆ ਜਾਂਦਾ, ਪਰ ਉਹ ਦੂਜੇ ਦਿਨ ਘਰ ਚਲਾ ਜਾਂਦਾ, ਜੇ ਫਾਸਟ ਰਿਕਵਰੀ ਹੈ। ਤੇ ਜਿਹੜੇ ਆਪਰੇਸ਼ਨ ਅਸੀਂ ਹੱਥਾਂ ਦੇ ਨਾਲ ਕਰਨੇ ਸਾਨੂੰ ਮੁਸ਼ਕਲ ਹੁੰਦੇ ਆ, ਡਿਫਿਕਲਟ ਹੁੰਦੇ ਆ, ਕੰਪਲੈਕਸ ਆਪਰੇਸ਼ਨ ਕਹਿੰਦੇ ਆ, ਉਹ ਰੋਬੋਟਿਕ ਰਾਹੀਂ ਬੜੇ ਆਸਾਨ ਹੋ ਜਾਂਦੇ। ਜਿੱਦਾਂ ਅਸੀਂ ਕੱਲ੍ਹ ਇੱਕ ਗੁਰਦੇ ਦਾ ਕੈਂਸਰ ਦਾ ਆਪਰੇਸ਼ਨ ਕੀਤਾ, ਉਹ ਖੂਨ ਦੀਆਂ ਨਾੜਾਂ ਦੇ ਪਿੱਛੇ ਉਲਝਿਆ ਹੋਇਆ ਸੀ, ਪਿਛਲੇ ਪਾਸੇ ਪਿਆ ਸੀ, ਜਿਹੜਾ ਕਿ ਨੇਕਡ ਆਈ ਦੇ ਨਾਲ ਦੇਖਣਾ ਵੀ ਮੁਸ਼ਕਲ ਹੁੰਦਾ ਸੀ। ਉਹ ਇਹਦੀ ਮੈਗਨੀਫਾਈਡ, ਇਹ ਸਾਨੂੰ 10 ਟਾਈਮਸ ਮੈਗਨੀਫਿਕੇਸ਼ਨ ਦਿੰਦਾ ਹੈ। ਉਹ ਟਿਊਮਰ ਅਸੀਂ ਦੇਖਿਆ ਵੀ, ਉਹਨੂੰ ਕੱਢਿਆ ਵੀ ਤੇ ਕਿਡਨੀ ਦੇ ਪਿਛਲੇ ਪਾਸੋਂ ਸਾਰੀ ਕਿਡਨੀ ਰਿਪੇਅਰ ਕੀਤੀ। ਕੈਂਸਰ ਵੀ ਖਤਮ ਹੋ ਗਿਆ ਤੇ ਕਿਡਨੀ ਵੀ ਰਿਪੇਅਰ ਹੋ ਗਈ, ਉਹ ਵੀ ਬਚ ਗਈ। ਇਹ ਇਹਦੇ ਸਾਰੇ ਫਾਇਦੇ ਕੱਲ੍ਹ ਸਾਨੂੰ ਦੇਖਣ 'ਚ ਮਿਲੇ।
ਹੁਣ ਥੋੜ੍ਹਾ ਇੱਕ ਵਾਰੀ ਡਿਟੇਲ ਦੇ ਵਿੱਚ ਉਹਨਾਂ ਨੂੰ ਬਿਮਾਰੀਆਂ ਦਾ, ਉਹਨਾਂ ਦਾ ਪ੍ਰੋਬਲਮ ਦਾ ਤੁਸੀਂ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਵਿੱਚ ਇਹ ਆਪਰੇਸ਼ਨ ਕਰਨ ਵਿੱਚ ਬਹੁਤ ਜ਼ਿਆਦਾ ਪੇਸ਼ੈਂਟ ਲਈ ਹੈਲਪਫੁਲ ਹੈਗੀ।
ਸਭ ਤੋਂ ਜ਼ਿਆਦਾ ਲਾਹੇਵੰਦ ਹੈ ਕਿਡਨੀ ਕੈਂਸਰ। ਕਿਡਨੀ ਕੈਂਸਰ, ਜਦੋਂ ਕਿਡਨੀ ਬਚਾਣੀ ਹੋਵੇ ਤੇ ਕੈਂਸਰ ਵੀ ਕੱਢਣਾ ਹੋਵੇ, ਤਾਂ ਕਿ ਇਹਦੇ ਨਾਲ ਕਿਡਨੀ ਦੀ ਰਿਪੇਅਰ ਬੜੀ ਵਧੀਆ ਹੁੰਦੀ ਹੈ। ਦੂਸਰਾ ਜਿਹੜਾ ਡੈਪਥ ਦੇ ਵਿੱਚ ਆਪਰੇਸ਼ਨ ਹੈ ਪੈਲਵਿਸ ਦੇ ਵਿੱਚ, ਜਿੱਦਾਂ ਪ੍ਰੋਸਟੇਟ ਕੈਂਸਰ ਹੈ ਜਾਂ ਪਿਸ਼ਾਬ ਦੀ ਥੈਲੀ ਦਾ ਕੈਂਸਰ ਹੈ ਜਾਂ ਬੱਚੇਦਾਨੀ ਦੀਆਂ ਰਸੌਲੀਆਂ, ਅੰਡਕੋਸ਼ ਦੀਆਂ ਰਸੌਲੀਆਂ, ਬੱਚੇਦਾਨੀ ਦੇ ਕੈਂਸਰ ਹੈ, ਉੱਥੇ ਇਹ ਬਹੁਤ ਜ਼ਿਆਦਾ ਲਾਹੇਵੰਦ ਹੈ। ਫਿਰ ਜਨਰਲ ਸਰਜਰੀ, ਪਿੱਤੇ ਦੀਆਂ ਬਿਮਾਰੀਆਂ ਜਾਂ ਹਰਨੀਆਂ ਜਾਂ ਮੋਟਾਪਾ ਘਟਾਉਣ ਦੀਆਂ ਆਪਰੇਸ਼ਨ, ਜਿਹਨੂੰ ਬੇਰੀਏਟ੍ਰਿਕ ਸਰਜਰੀ ਕਹਿੰਦੇ ਆ, ਉਹਦੇ ਵਿੱਚ ਬੜਾ ਵਧੀਆ ਰੋਲ ਹੈ। ਫਿਰ ਜਨਰਲ ਪੇਟ ਦੇ ਕੈਂਸਰ ਹੈ, ਜਿਹਦੇ ਵਿੱਚ ਅੰਤੜੀਆਂ ਦੇ ਕੈਂਸਰ ਆ ਗਏ ਜਾਂ ਹੋਰ ਤਰ੍ਹਾਂ ਦੇ ਆ ਗਏ, ਉਹਨਾਂ ਦੇ ਵਿੱਚ ਬੜਾ ਰੋਲ ਹੈ। ਬੱਚਿਆਂ ਦੀਆਂ ਬਿਮਾਰੀਆਂ ਜਿਨ੍ਹਾਂ ਨੂੰ ਆਪਰੇਸ਼ਨ ਚਾਹੀਦੇ ਆ, ਉਹਦੇ ਵਿੱਚ ਰੋਬੋਟਿਕ ਸਰਜਰੀ ਦਾ ਬੜਾ ਵਧੀਆ ਰੋਲ ਹੈ, ਜਿਹੜਾ ਕਿ ਅਸੀਂ ਬੱਚਿਆਂ ਦੀ ਸਰਜਰੀ ਕਰਾਂਗੇ, ਚਾਹੇ ਉਹ ਕਿਡਨੀ ਦੀ ਹੋਵੇ, ਚਾਹੇ ਹੋਰ ਹੋਵੇ, ਕਿਉਂਕਿ ਇਹਦੇ ਜਿਹੜੇ ਇੰਸਟਰੂਮੈਂਟ ਉਹ ਬਹੁਤ ਬਰੀਕੀ ਵਾਲੇ ਆ ਤੇ ਬੱਚੇ ਦਾ ਪੇਟ ਛੋਟਾ ਹੁੰਦਾ, ਉਹਦੇ ਵਿੱਚ ਇਹੀ ਰੋਬੋਟਿਕ ਸਰਜਰੀ ਹੈ, ਜਿਹੜਾ ਯੂਕੇ ਦੇ ਵਿੱਚ ਬੱਚਿਆਂ ਦੀ ਸਰਜਰੀ ਲਈ ਵੀ ਇਹ ਅਪਰੂਵ ਹੋਇਆ ਹੋਇਆ ਹੈਗਾ। ਫਿਰ ਥੋਰੈਸਿਕ ਸਰਜਰੀ ਹੈ ਜਾਂ ਕਈ ਹੋਰ ਤਰ੍ਹਾਂ ਦੀਆਂ ਸਰਜਰੀਆਂ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਬੜਾ ਅੱਛਾ ਰਹੇਗਾ, ਤਾਂ ਉਹ ਪੇਸ਼ੈਂਟ ਨੂੰ ਲਾਹੇਵੰਦ ਰਹੇਗਾ, ਪਬਲਿਕ ਇਹਦਾ ਆਨੰਦ ਮਾਣੇਗੀ, ਲਾਹੇਵੰਦ ਰਹੇਗਾ ਉਹਨਾਂ ਨੂੰ।
ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਇੱਕ 10 ਲੱਖ ਦੇ ਜਿਹੜੇ ਟ੍ਰੀਟਮੈਂਟ ਦੇ ਕਾਰਡ ਬਣਾਏ ਜਾ ਰਹੇ ਨੇ, ਕੀ ਇਹ ਜਿਹੜਾ ਟ੍ਰੀਟਮੈਂਟ ਹੈ ਉਸ ਕਾਰਡ ਰਾਹੀਂ ਜਾਂ ਉਸ ਰਾਸ਼ੀ ਰਾਹੀਂ, ਉਸ ਸਕੀਮ ਰਾਹੀਂ ਹੋਏਗਾ?
ਉਹ ਚੈੱਕ ਕਰਨਾ ਪਏਗਾ ਕਿ ਸਰਕਾਰ ਨੇ ਇਹਨੂੰ ਕਵਰ ਕੀਤਾ ਹੈ ਕਿ ਨਹੀਂ।
Thank you.
Thank you so much ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਸਾਰੇ ਪੰਜਾਬ ਨਹੀਂ, ਨਾਰਥ ਇੰਡੀਆ ਤੋਂ ਸਾਡੇ ਕੋਲੇ ਮਰੀਜ਼ ਆਉਂਦੇ ਆ, ਉਹਨਾਂ ਸਾਰਿਆਂ ਨੂੰ ਇਸ ਲੇਟੈਸਟ ਰੋਬੋਟਿਕ ਅਸਿਸਟਡ ਸਰਜਰੀ ਬਾਰੇ ਕਹਿਣਾ ਚਾਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। ਇਕਾਈ ਹਸਪਤਾਲ ਹਮੇਸ਼ਾ ਆਪਣੀ ਵਚਨਬੱਧਤਾ ਰੱਖਦਾ ਹੈ ਕਿ ਲੋਕਾਂ ਨੂੰ ਸਭ ਤੋਂ ਬੈਸਟ ਟੈਕਨੋਲੋਜੀ ਮਿਲੇ, ਵਧੀਆ ਰਿਜ਼ਲਟ ਮਿਲੇ, ਵਧੀਆ ਆਪਰੇਸ਼ਨ ਹੋਣ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ। ਤੁਹਾਡਾ ਬਹੁਤ ਬਹੁਤ ਧੰਨਵਾਦ।